ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਦਾ ਇਤਿਹਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸ਼ੇਰ ਦਾ ਸ਼ਿਕਾਰ ਕਰਨਾ। ਬੜੇ ਲੋਕ ਇਹਨਾਂ ਵਿਚਾਰਾਂ ਦੇ ਵਿੱਚ ਚੱਲਦੇ ਆ, ਕਈ ਵਾਰੀ ਇਹਨਾਂ ਚੀਜ਼ਾਂ ਨੂੰ ਖਾਣ ਪੀਣ ਦੇ ਕੰਮ ਦੇ ਵਿੱਚ ਲਿਆਉਂਦੇ, ਪਰ ਪਿਆਰਿਓ, ਸ਼ਿਕਾਰ ਕਰਨ ਦਾ ਭਾਵ ਸਰੀਰਕ ਬਲ ਪਰਖਣਾ, ਸਰੀਰਕ ਫੁਰਤੀ ਪਰਖਣਾ, ਔਰ ਜਿਸ ਵੇਲੇ ਸ਼ਿਕਾਰ ਦੇ ਨਾਲ ਯੁੱਧ ਕਰਕੇ ਸ਼ਿਕਾਰ ਨੂੰ ਖਤਮ ਕਰ ਲੈਣਾ ਹੈ ਤੇ ਪਿਆਰਿਓ, ਉਹ ਇੱਕ ਬਹਾਦਰੀ ਦਾ ਕਿੱਸਾ ਹੁੰਦਾ ਹੈ ਜਿਹੜਾ ਹਰ ਸਿੱਖ ਦੇ ਕੰਮ ਜਾਂ ਹਰ ਕੋਈ ਉਸ ਨੂੰ ਨਹੀਂ ਕਰ ਸਕਦਾ। ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸ਼ਿਕਾਰ ਸ਼ੇਰ ਦਾ ਕਿਸ ਤਰ੍ਹਾਂ ਕੀਤਾ। ਆਦਮੀ ਨੂੰ ਹਮੇਸ਼ਾ ਨਿਡਰ ਰਹਿਣਾ ਚਾਹੀਦਾ ਹੈ, ਪੂਰੀ ਤਰ੍ਹਾਂ ਵੱਲੋਂ ਨਿਡਰ, ਤਾਂ ਕਿ ਕੇਵਲ ਈਸ਼ਵਰ ਵਾਹਿਗੁਰੂ ਹੀ ਹੈ। ਇਸ ਲਈ ਉਸ ਨਿਡਰ ਨੂੰ ਜਪੋ ਤੇ ਤੁਸੀਂ ਵੀ ਨਿਡਰ ਬਣ ਜਾਓ। ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਮਹਿਮਾਨ ਰਾਜਾ ਭੀਮ ਚੰਦ ਨੂੰ ਸ਼ਿਕਾਰ ਲਈ ਸੱਦਿਆ। ਰਾਜਾ ਤਾਂ ਆਪਣੀ ਬਹਾਦਰੀ ਦੀ ਧਾਕ ਬਿਠਾਉਣ ਲਈ ਆਇਆ ਸੀ। ਉਧਰ ਸੰਪਰਦਾ ਨੁਮਾਇਸ਼ ਵਿੱਚ ਤਾਂ ਉਹ ਉਨੀ ਹੀ ਰਿਹਾ। ਇਸ ਲਈ ਹੁਣ ਬਹਾਦਰੀ ਵਿਖਾਉਣ ਦਾ ਉਸ ਨੂੰ ਚਾਅ ਸੀ। ਉਸਨੇ ਸੱਦਾ ਸਵੀਕਾਰ ਕਰ ਲਿਆ। ਭੀਮ ਚੰਦ ਦੇ ਚੁਣੇ ਹੋਏ ਵੀਰ ਜੋ ਉਸ ਦੇ ਨਾਲ ਆਏ ਸਨ, ਸ਼ਿਕਾਰ ਵਿੱਚ ਵੀ ਨਾਲ ਹੋ ਗਏ। ਗੁਰੂ ਜੀ ਦੇ ਪੰਜ ਸਿੰਘ ਭਾਲੇ ਤਲਵਾਰਾਂ ਦੇ ਨਾਲ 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 ਚੱਲ ਰਹੇ ਸਨ। ਕੁਝ ਸਿੱਖਾਂ ਨੇ ਅੱਗੇ ਅੱਗੇ ਜੰਗਲ ਵਿੱਚ ਹਾਕਾ ਕੀਤਾ, ਪਰ ਜਿਸ ਸਿੰਘ ਦੀ ਸ਼ੇਰ ਦੀ ਤਲਾਸ਼ ਵਿੱਚ ਸ਼ਿਕਾਰ ਦਲ ਆਇਆ ਸੀ, ਉਹਦਾ ਪਤਾ ਨਹੀਂ ਚੱਲਿਆ। ਸਾਂਝ ਢਲ ਆਈ। ਰਾਜਾ ਭੀਮ ਚੰਦ ਥਕਾਵਟ ਮਹਿਸੂਸ ਕਰਨ ਲੱਗਾ ਅਤੇ ਵਾਪਸ ਪਰਤਣ ਦੀਆਂ ਗੱਲਾਂ ਹੋਣ ਲੱਗੀਆਂ। ਗੁਰੂ ਜੀ ਅਜੇ ਵੀ ਸ਼ੇਰ ਦੀ ਟੋਹ ਵਿੱਚ ਸਨ। ਉਹ ਸ਼ਿਕਾਰ ਤੋਂ ਲਕਸ਼ ਪੂਰਾ ਕੀਤੇ ਬਿਨਾਂ ਪਰਤਣਾ ਨਹੀਂ ਸਨ ਚਾਹੁੰਦੇ। ਸ਼ੇਰ ਨੇ ਉਸ ਪ੍ਰਦੇਸ਼ ਵਿੱਚ ਕਈ ਹਤਿਆਵਾਂ ਕਰ ਦਿੱਤੀਆਂ ਸਨ। ਪਿੰਡਾਂ ਦੇ ਲੋਕਾਂ ਦੀਆਂ ਸ਼ਿਕਾਇਤਾਂ ਗੁਰੂ ਜੀ ਪਾਸ ਪਹੁੰਚੀਆਂ ਸਨ। ਭੀਮ ਚੰਦ ਘਬਰਾ ਰਿਹਾ ਸੀ ਕਿ ਰਾਤ ਦੇ ਸਮੇਂ ਬਿਨਾਂ ਮਚਾਣ ਬੰਨ੍ਹੇ ਸ਼ੇਰ ਨਾਲ ਟੱਕਰ ਲੈਣੀ ਮੌਤ ਨੂੰ ਸੱਦਾ ਦੇਣ ਦੇ ਸਮਾਨ ਹੈ। ਪਰ ਇਹ ਗੱਲ ਗੁਰੂ ਜੀ ਨੂੰ ਦੱਸਣ ਵਿੱਚ ਰਾਜਾ ਭੀਮ ਚੰਦ ਬੇਇੱਜ਼ਤੀ ਸਮਝਦਾ ਸੀ, ਇਸ ਲਈ ਚੁੱਪ ਰਿਹਾ। ਗੁਰੂ ਜੀ ਸਾਰਿਆਂ ਨੂੰ ਨਾਲ ਲੈ ਕੇ ਹੋਰ ਵੀ ਬੀਹੜ ਦੇ ਵਿੱਚ ਵੜ ਗਏ। ਰਾਜਾ ਭੀਮ ਚੰਦ ਰੋਕਦਾ ਰਿਹਾ, ਪਰ ਗੁਰੂ ਜੀ ਨੂੰ ਤਾਂ ਉਹਨਾਂ ਦਾ ਘਮੰਡ ਤੋੜਨਾ ਸੀ। ਉਹ ਅੰਤਰਜਾਮੀ ਸਨ ਤੇ ਭੀਮ ਚੰਦ ਦੇ ਮਨ ਨੂੰ ਸਮਝਦੇ ਸਨ। ਤਲਾਸ਼ ਸਫਲ ਹੋਈ। ਬੀਹੜ ਦੀਆਂ ਝਾੜੀਆਂ ਵਿੱਚ ਇੱਕ ਜਗ੍ਹਾ ਸ਼ੇਰ ਬੜੇ ਮਜ਼ੇ ਨਾਲ ਆਰਾਮ ਕਰ ਰਿਹਾ ਸੀ। ਉਹਦੀ ਲੰਬੀ ਦੁੰਮ ਪੂਛ ਝਾੜੀਆਂ ਵੱਲੋਂ ਬਾਹਰ ਦਿਖਾਈ ਦੇ ਰਹੀ ਸੀ। ਦੁੰਮ ਦੀ ਲੰਬਾਈ ਤੇ ਮੋਟਾਈ ਵੱਲੋਂ ਸਹਿਜ ਹੀ ਅਨੁਮਾਨ ਹੁੰਦਾ ਸੀ ਕਿ ਸ਼ੇਰ ਬਹੁਤ ਵਿਸ਼ਾਲ ਅਤੇ ਸ਼ਕਤੀਸ਼ਾਲੀ ਹੈ। ਜੰਗਲ ਦਾ ਇੱਕਮਾਤਰ ਸਮਰਾਟ ਹੋਣ ਦੇ ਨਾਤੇ ਉਹ ਸਭ ਦੀ ਉਪੇਕਸ਼ਾ ਕਰਦਾ ਹੋਇਆ ਲਿਟਿਆ ਹੋਇਆ ਸੀ। ਉਹਦਾ ਪੂਰਾ ਵਿਸ਼ਵਾਸ ਸੀ ਕਿ ਉਹਦੇ ਆਰਾਮ ਵਿੱਚ ਕੋਈ ਵੀ ਹਸਤਖੇਪ ਦਾ ਸਾਹਸ ਕਿਸੇ ਨੂੰ ਵੀ ਨਹੀਂ ਕਰ ਸਕਦਾ। ਗੁਰੂ ਜੀ ਨੇ ਝਾੜੀ ਦੇ ਨਜ਼ਦੀਕ ਆ ਕੇ ਸ਼ੇਰ ਨੂੰ ਲਲਕਾਰਨਾ ਚਾਹਿਆ, ਪਰ ਭੀਮ ਚੰਦ ਨੇ ਅਜਿਹਾ ਕਦਮ ਚੁੱਕਣ ਵੱਲੋਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਅਜਿਹੇ ਵਿੱਚ ਸ਼ੇਰ ਦੀ ਝਪਟ ਜਾਨਲੇਵਾ ਹੋ ਸਕਦੀ ਹੈ। ਅਸੀਂ ਸਭ ਬਿਨਾਂ ਕਿਸੇ ਸੁਰੱਖਿਆ ਸਾਧਨ ਦੇ ਧਰਤੀ ਤੇ ਖੜ੍ਹੇ ਹਾਂ। ਉਸ ਦਾ ਇੱਕ ਵੀ ਵਾਰ ਘਾਤਕ ਜਿਹੜਾ ਸਿੱਧ ਹੋ ਸਕਦਾ ਹੈ। ਅਜਿਹੀਆਂ ਗੱਲਾਂ ਭੀਮ ਚੰਦ ਦੇ ਮੂੰਹੋਂ ਸੁਣ ਕੇ ਗੁਰੂ ਜੀ ਨੂੰ ਹਾਸਾ ਆ ਗਿਆ। ਬਹਾਦਰੀ ਦੀ ਧਾਕ ਬਿਠਾਉਣ ਦੀ ਇੱਛਾ ਰੱਖਣ ਵਾਲਾ ਵਿਅਕਤੀ ਅਚਾਨਕ ਕਾਇਰਾਂ ਵਾਲੀਆਂ ਗੱਲਾਂ ਕਰ ਰਿਹਾ ਸੀ। ਗੁਰੂ ਜੀ ਨੇ ਰਾਜੇ ਦੇ ਵਜ਼ੀਰ ਸੈਨਿਕਾਂ ਨੂੰ ਨਾਲ ਆਉਣ ਦਾ ਆਹਵਾਨ ਕੀਤਾ। ਉਸ ਸਮੇਂ ਸ਼ਾਮ ਵੇਲੇ ਸ਼ੇਰ ਦੇ ਨਜ਼ਦੀਕ ਜਾਣ ਦਾ ਕਿਸੇ ਦੇ ਵਿੱਚ ਵੀ ਸਾਹਸ ਨਾ ਹੋਇਆ। ਸੱਚ ਹੈ ਕਿ ਸਿੰਘਾਂ ਦੇ ਦਲ ਨਹੀਂ ਹੁੰਦੇ। ਸ਼ਿਕਾਰੀ ਦਲ ਵਿੱਚ ਇੱਕ ਹੀ ਸਿੰਘ ਸੀ ਤੇ ਉਹ ਜੰਗਲ ਦੇ ਸਿੰਘ ਵੱਲੋਂ ਭਿੜਨ ਨੂੰ ਉਤਾਵਲਾ ਸੀ। ਗੁਰੂ ਜੀ ਨੇ ਦੂਰ ਵੱਲੋਂ ਬੰਦੂਕ ਦੁਆਰਾ ਸਿੰਘ ਉੱਤੇ ਗੋਲੀ ਚਲਾਉਣਾ ਅਣਉਚਿਤ ਸਮਝਿਆ। ਰਾਜਾ ਤੇ ਉਸ ਦਾ ਦਲ ਗੁਰੂ ਜੀ ਦੀ ਉਤਾਵਲੀ ਵੇਖ ਕੇ ਜਲਦੀ ਨਾਲ ਪੈੜਾਂ ਪਿੱਛੇ ਸੁਰੱਖਿਅਤ ਜਗ੍ਹਾ ਤੇ ਢੂੰਡਣ ਲੱਗਾ। ਉਧਰ ਗੁਰੂ ਜੀ ਤਲਵਾਰ ਲੈ ਕੇ ਉਸ ਘਣੀ ਝਾੜੀ ਦੇ ਵੱਲ ਚੱਲ ਪਏ ਜਿਸ ਵਿੱਚੋਂ ਉਹ ਸ਼ੇਰ ਦਿਖਾਈ ਦੇ ਰਿਹਾ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਦੇ ਨਜ਼ਦੀਕ ਪਹੁੰਚ ਕੇ ਇੱਕ ਵੱਡਾ ਸਾਰਾ ਪੱਥਰ ਲੜਕਾ ਦਿੱਤਾ। ਸ਼ੇਰ ਨੇ ਆਰਾਮ ਵਿੱਚ ਖਰਲ ਮਹਿਸੂਸ ਕੀਤੀ, ਗੰਭੀਰ ਆਵਾਜ਼ ਵਿੱਚ ਗਰਜਨਾ ਪੈਦਾ ਕੀਤੀ, ਪਰ ਹਿੱਲਿਆ ਨਹੀਂ। ਉਸ ਦਾ ਦਿਲ ਦਹਿਲਾ ਦੇਣ ਵਾਲਾ ਘੋਰ ਗਰਜਨ ਸੁਣ ਕੇ ਰਾਜਾ ਦਲ ਦੇ ਰੌਂਗਟੇ ਖੜ੍ਹੇ ਹੋ ਗਏ ਤੇ ਗੁਰੂ ਜੀ ਨੇ ਫਿਰ ਝਾੜੀਆਂ ਨੂੰ ਫੜ ਕੇ ਜ਼ੋਰ ਨਾਲ ਹਿਲਾਇਆ। ਸ਼ੇਰ ਨੂੰ ਅਚੰਭਾ ਹੋ ਗਿਆ ਕਿ ਇਹ ਕਿਸ ਦੀ ਮੌਤ ਆਈ ਹੈ ਜੋ ਉਹਦੇ ਨਾਲ ਮਜ਼ਾਕ ਕਰ ਰਿਹਾ ਹੈ। ਅਖੀਰ ਉੱਠਣਾ ਹੀ ਪਿਆ ਉਸ ਨੂੰ। ਸ਼ੇਰ ਆਰਾਮ ਮੁਦਰਾ ਵੱਲੋਂ ਕ੍ਰੋਧ ਦੀ ਮੁਦਰਾ ਵਿੱਚ ਆ ਗਿਆ। ਉੱਠ ਕੇ ਝਾੜੀਆਂ ਵੱਲੋਂ ਬਾਹਰ ਖੜ੍ਹਾ ਹੋ ਗਿਆ। ਲੰਬੀ ਅੰਗੜਾਈ ਲਈ ਤੇ ਇੰਨੇ ਭਿਆਨਕ ਢੰਗ ਵੱਲੋਂ ਉਸ ਨੇ ਮੂੰਹ ਖੋਲ੍ਹਿਆ ਕਿ ਗੁਰੂ ਜੀ ਦੇ ਸਾਥੀ ਸਿੱਖ ਬਿਖਰਨ ਲੱਗੇ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਪਲਕ ਨਜ਼ਰ ਸ਼ੇਰ ਦੀ ਦ੍ਰਿਸ਼ਟੀ ਵੱਲੋਂ ਅਜਿਹੀ ਮਿਲੀ, ਦੋਨੋਂ ਪੁਤਲੀ ਨੂੰ ਵੀ ਨਹੀਂ ਹਿਲਾ ਸਕਦੇ ਸਨ। ਸ਼ੇਰ ਸੋਚ ਰਿਹਾ ਸੀ ਕਿ ਕੌਣ ਸਾਹਸੀ ਜਵਾਨ ਹੋ ਸਕਦਾ ਹੈ ਜੋ ਆਪਣੇ ਕਦਮਾਂ ਉੱਤੇ ਅਜਿਹਾ ਡਟਿਆ ਹੈ, ਅੱਖ ਝਪਕਣ ਤੱਕ ਦਾ ਨਾਮ ਹੀ ਨਹੀਂ ਲੈਂਦਾ। ਉਹ ਕ੍ਰੋਧ ਵਿੱਚ ਗੁਰਰਾਇਆ ਤੇ ਉਸਨੇ ਜ਼ੋਰ ਨਾਲ ਪੂਛ ਨੂੰ ਫਟਕਾਰਿਆ। ਗੁਰੂ ਜੀ ਨੇ ਵੀ ਉਸ ਨੂੰ ਲਲਕਾਰਿਆ ਤੇ ਉਹ ਹੁਣ ਲਪਕਣ ਨੂੰ ਤਿਆਰ ਸੀ। ਗੁਰੂ ਜੀ ਉਸ ਦਾ ਵਾਰ ਸੰਭਾਲਣ ਨੂੰ ਬਿਲਕੁਲ ਤਿਆਰ ਬਰ ਤਿਆਰ ਸਨ। ਸ਼ੇਰ ਭੁੜਕਿਆ, ਗਰਜਨਾ ਕਰਦਾ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉੱਤੇ ਆ ਝਪਟਿਆ। ਭੀਮ ਚੰਦ ਤੇ ਉਹਦੇ ਦਲ ਦੇ ਬਹਾਦਰਾਂ ਦੀਆਂ ਅੱਖਾਂ ਬੰਦ ਹੋ ਗਈਆਂ, ਲੇਕਿਨ ਗੁਰੂ ਜੀ ਨੇ ਆਪਣੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਰ੍ਹਾਂ ਸ਼ੇਰ ਦੇ ਅਗਲੇ ਪੰਜਿਆਂ ਤੇ ਮੂੰਹ ਦਾ ਵਾਰ ਆਪਣੇ ਸਿਰ ਦੇ ਨਜ਼ਦੀਕ ਢਾਲ ਤੇ ਰੋਕ ਲਿਆ। ਪੈਰਾਂ ਨੂੰ ਮਜ਼ਬੂਤ ਰੱਖਦੇ ਹੋਏ ਆਪਣੀ ਤਲਵਾਰ ਦਾ ਅਜਿਹਾ ਭਰਪੂਰ ਵਾਰ ਕੀਤਾ, ਸ਼ੇਰ ਦੇ ਦੋ ਟੁਕੜੇ ਹੋ ਗਏ। ਇਸ ਤੋਂ ਪੂਰਵ ਕਿ ਸ਼ੇਰ ਪਿੱਛੇ ਹਟ ਕੇ ਦੁਬਾਰਾ ਲਪਕਦਾ, ਉਸਦਾ ਸਰੀਰ ਇੱਕੋ ਝਟਕੇ ਵਿੱਚ ਕੱਟਿਆ ਗਿਆ ਤੇ ਹਵਾ ਵਿੱਚ ਸ਼ੇਰ ਤੋਂ ਧਰਤੀ ਉੱਤੇ ਆ ਡਿੱਗਿਆ। ਪੰਜ ਸੱਤ ਪਲ ਉਸਦੇ ਅੱਗੇ ਦੇ ਪੰਜੇ ਹਿੱਲੇ, ਮੂੰਹ ਵੱਲੋਂ ਗੰਭੀਰ ਤੇ ਭਿਆਨਕ ਆਵਾਜ਼ ਨਿਕਲੀ ਅਤੇ ਇੰਨੇ ਨੂੰ ਉਸਦਾ ਸਰੀਰ ਜਿਹੜਾ ਅਡੋਲ ਹੋ ਗਿਆ। ਸ਼ੇਰ ਮਰ ਚੁੱਕਿਆ ਸੀ। ਉਹਦਾ ਵਿਸ਼ਾਲ ਸਰੀਰ ਰਕਤ ਰੰਜਿਤ ਧਰਤੀ ਉੱਤੇ ਬੇਸਹਾਰਾ ਪਿਆ ਸੀ। ਰਾਜਾ ਭੀਮ ਚੰਦ ਨੇ ਸਾਰੀ ਘਟਨਾ ਆਪਣੀ ਅੱਖਾਂ ਦੇ ਨਾਲ ਵੇਖੀ ਸੀ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕੋਈ ਪੁਰਖ ਇੰਨੇ ਵੱਡੇ ਸ਼ੇਰ ਨੂੰ ਕੇਵਲ ਢਾਲ ਤੇ ਤਲਵਾਰ ਦੀ ਸਹਾਇਤਾ ਦੇ ਨਾਲ ਮਾਰ ਮੁਕਾ ਸਕਦਾ ਹੈ। ਉਹ ਤਾਂ ਗੁਰੂ ਜੀ ਉੱਤੇ ਆਪਣੀ ਸ਼ੂਰਵੀਰਤਾ ਬਿਠਾਉਣ ਲਈ ਆਇਆ ਸੀ, ਪਰ ਗੁਰੂ ਜੀ ਦੀ ਸ਼ੇਰ ਵੱਲੋਂ ਹੋਈ ਮੁੱਠ ਭੇੜ ਨੂੰ ਵੇਖ ਕੇ ਉਹ ਵਿਚਲਿਤ ਰਹਿ ਗਿਆ। ਉਹ ਗੁਰੂ ਜੀ ਦੀ ਬਹਾਦਰੀ ਨੂੰ ਮੰਨਣਾ ਨਹੀਂ ਸੀ ਚਾਹੁੰਦਾ, ਪਰ ਪ੍ਰਤੱਖ ਘਟਨਾ ਨੂੰ ਨਕਾਰ ਵੀ ਨਹੀਂ ਸੀ ਸਕਦਾ। ਰਾਜਾ ਚੁੱਪਚਾਪ ਬਿਨਾਂ ਗੁਰੂ ਜੀ ਦੀ ਸੂਰਬੀਰਤਾ ਦੀ ਪ੍ਰਸ਼ੰਸਾ ਵਿੱਚ ਇੱਕ ਵੀ ਸ਼ਬਦ ਬੋਲੇ ਗੁਰੂ ਜੀ ਦੇ ਨਜ਼ਦੀਕ ਚਲਾ ਗਿਆ। ਸੇਵਕਾਂ ਨੇ ਸ਼ੇਰ ਦੇ ਮੋਏ ਸਰੀਰ ਨੂੰ ਸੰਭਾਲਿਆ। ਸ਼ਿਕਾਰੀ ਦਲ ਜਿਹੜਾ ਸੀ ਉਹ ਜੰਗਲ ਦੇ ਵਿੱਚੋਂ ਪਰਤ ਗਿਆ। ਸੋ ਗੁਰੂ ਸਵਾਰਿਓ, ਇਹ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਸ਼ੇਰ ਦਾ ਸ਼ਿਕਾਰ ਤਲਵਾਰ ਅਤੇ ਢਾਲ ਦੇ ਨਾਲ ਕੀਤਾ।
ਔਰ ਆਪਣੇ ਸਰੀਰ ਦੀ ਤਾਕਤ ਦਾ ਲੋਹਾ ਮਨਵਾਇਆ। ਸੋ ਇਹ ਸੀ ਗੁਰੂ ਪਿਆਰਿਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ, ਸ਼ੇਰ ਦਾ ਸ਼ਿਕਾਰ, ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।